ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਅਮਨਦੀਪ ਸਿੰਘ ਜੀ।
ਦੁਕਾਨ ਦਾ ਕੀ ਨਾਮ ਆ?
Aman Bag Shop and Money Transfer.
ਤੁਹਾਡੀ ਦੁਕਾਨ ਸਰ ਹੈ ਕਿੱਥੇ?
Sir, GT Road, Bank of Baroda ਦੇ ਨਾਲ, ਲੱਕੜ ਮੰਡੀ ਦੇ ਵਿੱਚ।
ਤੇ ਸਰ, ਤੁਹਾਡੇ ਨਾਲ ਕੀ ਹੋਇਆ ਇੱਥੇ?
ਸਰ, ਰਾਤ ਇੱਥੇ 11, 11:15 ਦੇ ਟਾਈਮ ਦੇ ਵਿੱਚ ਚੋਰੀ ਹੋਈ ਹੈ ਜੀ। ਥੋੜਾ ਤੋੜ ਭੰਨ ਹੋ ਗਈ ਦੁਕਾਨ ਦੀ, ਨਾਲੇ ਸਮਾਨ ਚੱਕਿਆ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ ਤੁਹਾਡਾ?
ਨੁਕਸਾਨ ਸਰ, 500 ਦੀ ਨਕਦੀ ਚੱਕੀ ਗਈ ਹੈ ਤੇ 7 ਤੋਂ 8 ਪਰਸ ਦੇ ਪੀਸ ਸੀਗੇ ਤੇ 5-7 ਤੋਂ 8 ਵਿੱਚ ਬੈਗ ਸੀਗੇ ਜੀ, ਇਹ ਚੱਕੇ ਗਏ ਤੇ 8,000 ਦਾ ਸਮਾਨ ਦਾ ਨੁਕਸਾਨ ਹੈ ਤੇ ਨਕਦੀ ਮਿਲਾ ਕੇ, ਤੇ ਬਾਕੀ ਤੋੜ ਭੰਨ ਦਾ ਜਿਹੜਾ ਨੁਕਸਾਨ ਉਹ ਅਲੱਗ ਹੋਊਗਾ, 12-15 ਹਜ਼ਾਰ ਦਾ ਖਰਚਾ ਹੋਊ।
ਸਰ, ਟੋਟਲ ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ?
ਐਸਟੀਮੇਟ 20,000 ਦੇ ਨੇੜੇ ਲੱਗ ਜਾਏਗਾ ਜੀ, ਸਾਰਾ ਕੁਝ ਮਿਲਾ ਕੇ।
ਅੱਛਾ ਜੀ।
ਚੋਰੀ ਦਾ ਸਮਾਨ ਵੀ ਵਿੱਚੇ ਤੋੜ ਭੰਨ ਦਾ ਮਿਲਾਈਏ ਤਾਂ 15, 20,000 ਦੇ ਨੇੜੇ ਨੁਕਸਾਨ ਹੋ ਗਿਆ ਜੀ ਮੇਰਾ।
ਸਰ, ਤੁਹਾਡੀ ਦੁਕਾਨ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ?
ਹਾਂਜੀ ਸਰ, ਕੈਮਰੇ ਲੱਗੇ।
ਕੋਈ ਉਹਦੇ ਵਿੱਚ ਰਿਕਾਰਡਿੰਗ ਹੋਈ ਆ?
ਹਾਂਜੀ ਸਰ, ਰਿਕਾਰਡਿੰਗ ਹੋਈ ਹੈ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ ਰਾਤ?
ਰਾਤ 11 ਤੋਂ 11:15 ਦੇ ਵਿੱਚ ਕੈਮਰਿਆਂ ਦੇ ਅਕੋਰਡਿੰਗ 11 11:15 ਦੇ ਵਿੱਚ।
ਇਹ ਕਿੰਨੇ ਬੰਦੇ ਆਏ ਨੇ ਕੈਮਰੇ ਦੇ ਵਿੱਚ?
ਕੈਮਰੇ 'ਚ ਇੱਕ ਬੰਦਾ ਆਇਆ ਜੀ।
ਅੱਛਾ ਜੀ। ਕਿੰਨੀ ਕੁ ਉਮਰ ਦਾ ਲੱਗਦਾ ਬੰਦਾ ਜਿਹੜਾ ਅੰਦਰ ਵੜਿਆ, ਜਿਹਨੇ ਕਰਿਆ ਇਹ ਕੰਮ? ਕਿੰਨੀ ਕੁ ਉਮਰ ਦਾ ਲੱਗਦਾ ਵੈਸੇ ਦੇਖਣ 'ਚ?
ਨੌਜਵਾਨ ਹੀ ਲੱਗਦਾ ਜੀ, 30 ਕੁ ਸਾਲ ਦਾ, 30-32 ਸਾਲ ਦਾ ਕੈਮਰੇ ਦੇ ਹਿਸਾਬ ਨਾਲ ਦੇਖਿਆ।
ਕੋਈ ਪੁਲਿਸ ਪ੍ਰਸ਼ਾਸਨ ਕੋਈ ਮੌਕੇ 'ਤੇ ਪਹੁੰਚਿਆ ਕੋਈ ਦੇਖਣ ਮੌਕਾ?
ਹਾਂਜੀ, ਸਵੇਰੇ ਕੰਪਲੇਂਟ ਕਰਾਈ ਤੇ ਸਵੇਰੇ ਮੌਕੇ ਤੇ ਪੁਲਿਸ ਅਧਿਕਾਰੀ ਆ ਗਏ ਸੀ।
ਅੱਛਾ ਜੀ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਬੰਦਾ ਜਲਦੀ ਤੋਂ ਟਰੇਸ ਕਰਨ ਤੇ ਸਾਡੇ ਨੁਕਸਾਨ ਦੀ ਭਰਪਾਈ ਕਰਾਉਣ। ਹਾਂਜੀ।
ਕਾਕਾ ਜੀ, ਕੀ ਵਾਰਦਾਤ ਹੋਈ ਇੱਥੇ ਤੁਸੀਂ ਪਹੁੰਚੇ ਹੋ?
ਅੱਜ ਸਵੇਰੇ ਜਿਵੇਂ ਹੀ ਮੈਨੂੰ ਮੇਰੇ ਘਰ ਦੇ ਕੋਲ ਜੀਟੀ ਰੋਡ ਦੇ ਨਾਲ ਇਹ ਨਾ ਅਮਨ ਮਨੀ ਟ੍ਰਾਂਸਫਰ ਦੀ ਸ਼ਾਪ ਆ, ਉਹ ਮੇਰੇ ਕੋਲ ਘਰ ਨੂੰ ਆਏ ਕਿ ਉਹਨਾਂ ਨੇ ਦੱਸਿਆ ਕਿ ਸਾਡੀ ਦੁਕਾਨ ਦਾ ਸ਼ਟਰ ਪੱਟ ਲਿਆ। ਜਦੋਂ ਜਿਵੇਂ ਹੀ ਆ ਕੇ ਮੌਕਾ ਦੇਖਿਆ ਕਿ ਆਹ ਸ਼ਟਰ ਪੱਟਿਆ ਹੋਇਆ ਸੀਗਾ ਸਾਰਾ, ਤੇ ਨਾਲ ਦੀ ਨਾਲ ਮੈਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਤੇ ਜਦ ਅੰਦਰ ਦੇਖਿਆ ਕਿ ਉਹਦਾ ਕਾਫੀ ਨੁਕਸਾਨ ਲਗਭਗ 15 ਤੋਂ 16, 17 ਹਜ਼ਾਰ ਦੇ ਕਰੀਬ ਉਹਦਾ ਨੁਕਸਾਨ ਕਰ ਗਏ। ਤੇ ਸੀਸੀਟੀਵੀ ਕੈਮਰੇ 'ਚ ਪੂਰੀ ਕਲੀਅਰ ਫੋਟੋ ਵੀ ਆ ਰਹੀ ਆ, ਸੀਸੀਟੀਵੀ ਪੂਰੀ ਆ ਰਹੀ ਆ। ਪਰ ਤੂੰ ਹਾਲਾਤ ਦੇਖ ਲਓ, 2-3 ਦਿਨ ਪਹਿਲਾਂ ਸੋਨੀ ਬੁੱਕ ਸ਼ਾਪ ਦੇ ਵੀ ਸਾਡੇ ਨਾਲ ਦੇ ਰੋਡ ਤੇ ਸੋਨੀ ਬੁੱਕ ਸ਼ਾਪ ਨਾਮ ਦੀ ਦੁਕਾਨ ਤੇ ਵੀ ਚੋਰੀ ਹੋ ਗਈ। ਚੋਰੀਆਂ ਦਾ ਸਿਲਸਿਲਾ ਇੰਨਾ ਕੁ ਵੱਧ ਚੁੱਕਿਆ, ਮੈਂ ਹੈਰਾਨ ਆ ਕਿ ਪੁਲਿਸ ਤੋਂ ਕੰਟਰੋਲ ਤੋਂ ਬਾਹਰ ਹੋ ਚੁੱਕਿਆ ਇਹ, ਕਿ ਪੁਲਿਸ ਕੋਲ ਨਫਰੀ ਹੈ ਨਹੀਂ। ਇਹਨਾਂ ਨੂੰ ਕਹਿੰਦੇ ਆ ਜੀ, ਹਮ ਇਹ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ, ਮੁਲਾਜ਼ਮ ਹੈ ਨਹੀਂ। ਦੱਸੋ ਮੁਲਾਜ਼ਮ ਕਿੱਥੋਂ ਲੈ ਕੇ ਆਣੇ ਆ? ਸਰਕਾਰ ਕਿਉਂ ਨਹੀਂ ਇਹਦੇ ਵੱਲ ਨੂੰ ਧਿਆਨ ਦੇ ਰਹੀ? ਚੋਰੀਆਂ ਦਾ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ, ਲੁੱਟਾਂ ਖੋਹਾਂ ਵੱਧ ਰਹੀਆਂ ਨੇ। ਇਹ ਨਸ਼ੇ ਵਾਲਿਆਂ ਦੀਆਂ ਹਰਕਤਾਂ ਨੇ। ਨਸ਼ੇ ਤੋਂ ਜਿਹੜੇ ਆਦੀ ਹੋ ਚੁੱਕੇ ਨੇ ਨਸ਼ੇ ਦੇ, ਉਹ ਹੁਣ ਗਰੀਬ ਘਰਾਂ ਦੇ, ਗਰੀਬਾਂ ਦੀਆਂ ਦੁਕਾਨਾਂ ਤੇ ਜੋ ਉਹਨਾਂ ਦੇ ਹੱਥ ਮਿਲਦਾ, ਜੋ ਭੰਨ ਤੋੜ ਕਰਦੇ ਆ, ਜੋ ਮਿਲਦਾ ਉਹਨਾਂ ਚੱਕ ਕੇ ਲੈ ਜਾਂਦੇ ਆ। ਪੁਲਿਸ ਕੋਲ ਕੋਈ ਕਾਰਵਾਈ ਨਾਮ ਦੀ ਕੋਈ ਚੀਜ਼ ਇਹ ਨਹੀਂ।
ਹੁਣ ਕੀ ਕੀ ਲੈ ਗਏ ਸਰ, ਇਹਨਾਂ ਦਾ ਕੀ ਕੀ ਸਮਾਨ ਲੈ ਗਏ?
ਦੇਖੋ, ਇਹਨਾਂ ਦਾ ਕੁਝ ਗੱਲੇ 'ਚ ਕੈਸ਼ ਪਿਆ ਸੀ, ਉਹ ਲੈ ਗਏ, ਤੇ ਜੋ ਦੁਕਾਨ 'ਚ ਇਹਨਾਂ ਨੇ ਸਮਾਨ ਵੇਚਣ ਲਈ ਜੈਂਟਸ ਪਰਸ ਜਾਂ ਸਕੂਲ ਬੈਗ ਰੱਖੇ ਹੋਏ ਨੇ, ਉਹ ਲੈ ਗਏ ਜੀ। ਤੇ ਕੁਝ ਉਸ ਤੋਂ ਬਾਅਦ ਕੋਈ ਭੰਨ ਤੋੜ ਕਰਕੇ ਕੰਪਿਊਟਰ ਵਗੈਰਾ ਕੈਮਰਿਆਂ ਦੀ ਤੇ ਉਹਦਾ ਨੁਕਸਾਨ ਐਕਸਟਰਾ ਹੋ ਗਿਆ ਜੀ।
ਤੇ ਕਿੰਨੇ ਕ ਬੰਦੇ ਹੈਗੇ ਸੀ ਜਿਹੜੇ ਕਰਨ ਆਏ ਸੀ ਵਾਰਦਾਤ ਨੂੰ?
ਦੇਖੋ, ਜਿਹੜਾ ਸੀਸੀਟੀਵੀ ਸ਼ੋਅ ਹੋ ਰਿਹਾ ਉਹ ਤਾਂ ਇੱਕ ਆ, ਹੋ ਸਕਦਾ ਇੱਕ ਬਾਹਰ ਵੀ ਖੜਾ ਹੋਵੇ। ਲੱਗ ਰਿਹਾ ਕਿਉਂਕਿ ਇਕੱਲੇ ਬੰਦੇ ਦਾ ਇਹ ਕੰਮ ਨਹੀਂਗਾ ਸ਼ਟਰ ਪੱਟਣਾ ਕਿ ਵੀ, ਪਰ ਹੁਣ ਜਿਵੇਂ ਪੁਲਿਸ ਤਫਤੀਸ਼ ਹੁਣ ਦੇਖੂਗੀ ਕੀ ਕਰਦੀ ਆ ਕਿ ਵੀ ਹੁਣ ਦੇਖੋ ਸਾਰਾ ਕੁਝ ਤਾਂ ਉਹਨਾਂ ਮੂਹਰੇ ਆ, ਵੀਡੀਓਗ੍ਰਾਫੀ ਉਹਨਾਂ ਨੂੰ ਪੂਰੀ ਦੇਤੀ ਆ, ਕਲੀਅਰ ਕੱਟ ਚਿਹਰਾ ਦਿਖ ਰਿਹਾ। ਹੁਣ ਪੁਲਿਸ ਦੇਖਦੇ ਆ ਅੱਗੇ ਕੀ ਕਰਕੇ ਦਿੰਦੀ ਆ।
ਪਰ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਥੇ ਜਿਹੜੀ ਆ ਲੁਧਿਆਣਾ ਰੋਡ ਤੇ ਦਾਵਤ ਹੋਟਲ ਤੋਂ ਅੱਗੇ ਨਾ ਚੋਰੀ ਹੋਈ ਆ। ਮਨੀ ਟ੍ਰਾਂਸਫਰ ਦਾ ਕੰਮ ਕਰਦਾ ਮੁੰਡਾ, ਨਾਲ ਬੈਗ ਰੱਖੇ ਦੁਕਾਨ ਤੇ, ਤੇ ਪਰਸ ਪੁਰਸ ਜੈਂਟਸ। ਉਹਦੇ ਮੌਕਾ ਦੇਖ ਲਿਆ, ਮੌਕਾ ਸੀ ਉਹ ਵੀਡੀਓ ਵੀ ਲੈ ਲਈ ਆ, ਵੀਡੀਓ ਦੇਖ ਕੇ ਬੰਦਾ ਟਰੇਸ ਕਰ ਰਹੇ ਆ। ਜੇ ਬੰਦਾ ਮਿਲ ਗਿਆ, ਹੁਣ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇਗੀ।
ਕੀ ਲਾਸ ਕੀ ਹੋਇਆ ਇਹਨਾਂ ਦਾ?
ਲਾਸ ਇਹਨਾਂ ਦਾ ਹੋਇਆ ਜੀ ਕੋਈ 8-10 ਇਹ ਪਰਸ ਦੱਸਦੇ ਨੇ ਤੇ 8 ਬੈਗ ਦੱਸਦੇ ਨੇ, 500 ਕੈਸ਼ ਸੀ ਗੱਲੇ 'ਚ ਇਹ ਦੱਸ ਰਹੇ ਆ, 4000 5000 ਦਾ ਸਮਾਨ ਕਹਿ ਰਹੇ ਨੇ ਪਹਿਲਾਂ। ਬਾਕੀ ਵੈਰੀਫਾਈ ਕੀਤਾ ਜਾਵੇ, ਜੋ ਵੀ ਵੈਰੀਫਾਈ ਮੁਤਾਬਕ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਇਹ ਸਰ ਦੁਕਾਨ ਹੈ ਕਿੱਥੇ ਜੀ ਇਹ?
ਇਹ ਮਲੇਰਕੋਟਲਾ ਆਪਣੇ ਹੈਗੀ ਲੁਧਿਆਣਾ ਰੋਡ ਤੇ ਦਾਵਤ ਹੋਟਲ ਤੋਂ ਅੱਗੇ ਲੁਧਿਆਣੇ ਵੱਲ ਨੂੰ ਜਦੋਂ ਜਾਂਦੇ।
ਦਿਨੋਂ ਦਿਨ ਵਿੱਚ ਚੋਰੀਆਂ ਵਾਰਦਾਤਾਂ ਬਹੁਤ ਸਾਹਮਣੇ ਆ ਰਹੀਆਂ ਕਿ ਪੁਲਿਸ ਨੂੰ ਪਿਆ ਕੋਈ ਕਾਮਯਾਬ
ਪੁਲਿਸ ਕਰ ਰਹੇ ਜੀ, ਇੰਨੇ ਚੋਰ ਫੜੀ ਜਾਂਦੇ ਆ ਰੋਜ਼ ਦੀ ਰੋਜ਼, ਚੋਰ ਫੜ ਕੇ ਅਸੀਂ ਜੇਲ੍ਹ ਛੱਡੀ ਜਾਂਦੇ ਨਾਲ ਦੀ ਨਾਲ ਜੀ। ਜਿੰਨਾ ਵੀ ਹੋ ਸਕਦਾ ਪੁਲਿਸ ਵੱਧ ਤੋਂ ਵੱਧ ਕਰ ਰਹੇ ਆ ਕਾਰਵਾਈ ਅਸੀਂ। ਜੋ ਵੀ ਸਾਡੀ ਨਿਗਾਹ ਚ ਆਉਂਦਾ, ਚੋਰ ਆਉਂਦਾ ਜਾਂ ਕਿਹੜਾ ਵੀ ਆਉਂਦਾ ਜੁਰਮ ਕਰਦਾ, ਉਹਨੂੰ ਵੀ ਫੜ ਕੇ ਜੇਲ੍ਹ ਛੱਡੀ ਜਾਂਦੇ ਆ। ਜੋ ਬਣਦੀ ਕਾਰਵਾਈ ਪੁਲਿਸ ਆਪਣੇ ਕਰ ਰਹੀ ਹੈ ਜੀ ਪੂਰੀ।
ਤਾਂ ਕਿੰਨੇ ਕ ਬੰਦੇ ਸੀ ਜਿਹੜੇ ਇੱਥੇ ਆਏ ਸੀ ਚੋਰੀ ਕਰਨ ਵਾਲੇ, ਕੌਣ?
ਉਹਦਾ ਵੀਡੀਓ ਇੱਕ ਦੀ ਆ ਰਹੀ ਹੈ ਜੇ, ਹੋਰ ਤਾਂ ਉਹਦੇ ਵਿੱਚ ਕੋਈ ਨਹੀਂ ਆ ਰਿਹਾ। ਇੱਕ ਦੀ ਵੀਡੀਓ ਆ ਰਹੀ ਹੈ, ਉਹਦੀ ਸ਼ਨਾਖਤ ਕਰ ਰਹੇ ਆ, ਆਸੇ ਪਾਸੇ ਦੁਕਾਨਾਂ ਤੋਂ ਪਤਾ ਕਰ ਲੈਂਦੇ ਆ।
ਤੇ ਕੈਮਰਾ ਕੀ ਅੰਦਰ ਲੱਗਿਆ, ਬਾਹਰ ਵੀ ਕੋਈ?
ਕੈਮਰਾ ਅੰਦਰ ਲੱਗਿਆ, ਅੰਦਰਲੇ ਚ ਵੀਡੀਓ ਆ, ਬਾਹਰ ਹੈ ਨਹੀਂ।
ਪੁਲਿਸ ਨੂੰ ਕੋਈ ਪਰਚਾ ਪੁਰਚਾ ਦਿੱਤਾ?
ਪਰਚਾ ਦੇਵਾਂਗੇ, ਕਾਨੂੰਨ ਮੁਤਾਬਕ ਬਣਦੀ ਜੋ ਕਾਰਵਾਈ ਕਰ ਰਹੇ ਹਾਂ।